Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਕਲਕੀ ਅਵਤਾਰ ਦੇ ਬਾਰੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜ਼ਿਕਰ ਕੀਤਾ ਹੈ। ਜਦੋਂ ਸੰਸਾਰ ਤੇ ਉਹਨਾਂ ਦਾ ਆਉਣਾ ਹੋਵੇਗਾ, ਪਾਪ ਵੱਧ ਜਾਣਗੇ, ਤੇ ਆਪਾਂ ਇਸ ਵਿਸ਼ੇ ਤੇ ਕੁਝ ਬੇਨਤੀਆਂ ਸਾਂਝੀਆਂ ਜ਼ਰੂਰ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਕੀ ਅਵਤਾਰ ਦੇ ਬਾਰੇ ਖੁਦ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ ਹੈ। ਪਿਆਰਿਓ, ਸਤਿਗੁਰੂ ਨੇ ਇਹ ਗੱਲ ਬਿਲਕੁਲ ਸਾਫ਼ ਜੀ ਜ਼ਾਹਰ ਕੀਤੀ ਹੈ ਕਿ ਭਾਈ ਜਦੋਂ ਪਾਪ ਵੱਧ ਜਾਣਗੇ ਉਦੋਂ ਸਤਿਗੁਰੂ ਦਾ ਆਗਮਨ ਹੋਵੇਗਾ, ਉਦੋਂ ਸਤਿਗੁਰੂ ਆਉਣਗੇ, ਉਦੋਂ ਸਤਿਗੁਰੂ ਨੇ ਆਉਣਾ ਹੈ, ਉਦੋਂ ਫਿਰ ਗੁਰੂ ਨੂੰ ਅਵਤਾਰ ਧਾਰ ਕੇ ਆਉਣਾ ਪਵੇਗਾ। ਪਿਆਰਿਓ, ਉਦੋਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਨੂੰ ਆਉਣਾ ਪਵੇਗਾ। ਜਿਸ ਤਰ੍ਹਾਂ ਪਹਿਲਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸਰੂਪ ਦੇ ਵਿੱਚ ਆਏ ਸਨ, ਤੇ ਇਸ ਤਰ੍ਹਾਂ ਫਿਰ ਹੁਣ ਦੁਬਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੀ ਆਉਣਗੇ ਇਸ ਸੰਸਾਰ ਤੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੀਆਂ ਲਿਖਤਾਂ ਦੇ ਵਿੱਚ ਸਾਫ਼ ਜ਼ਿਕਰ ਕੀਤਾ ਹੈ, ਯਹੀ ਚੰਡ ਕਾ ਦੰਡ ਕਾ ਦੁਸ਼ਟ ਦਮਨੀ, ਹਰੇ ਦੁਸ਼ਟ ਦੋਖੀ ਯਹੀ ਜਵਾਲ ਬਮਨੀ। ਐਸੀਆਂ ਲਿਖਤਾਂ ਮੇਰੇ ਸਤਿਗੁਰ ਨੇ ਲਿਖ ਦਿੱਤੀਆਂ ਜਿਨ੍ਹਾਂ ਦਾ ਕੋਈ ਤੋੜ ਹੀ ਹੈ ਨਹੀਂ, ਜਿਨ੍ਹਾਂ ਦੇ ਨਾਲ ਦੁਸ਼ਮਣ ਸੁਣਦਿਆਂ ਸਾਰ ਹੀ ਭੈ ਭੀਤ ਹੋ ਜਾਏ। ਪਿਆਰਿਓ, ਖਗ ਖੰਡ ਬਿਹੰਡੰ ਖਲਦਲ ਖੰਡੰ ਅਤ ਰਣ ਮੰਡੰ ਅਰ ਵਰ ਭੰਡੰ, ਇਹੋ ਜਿਹੀਆਂ ਚੀਜ਼ਾਂ ਮੇਰੇ ਸਤਿਗੁਰ ਨੇ ਲਿਖ ਦਿੱਤੀਆਂ। ਸਤਿਗੁਰੂ ਕਮਾਲ ਦੇ ਕਲਮ ਦੇ ਧਨੀ ਵੀ ਨੇ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਮਾਲ ਦੇ ਸ਼ੂਰਵੀਰ ਵੀ ਨੇ। ਜਿੰਨੇ ਉਹ ਰਣ ਤੱਤੇ ਦੇ ਵਿੱਚ ਕਾਇਮ ਨੇ, ਓਨੇ ਉਹ ਕਲਮ ਦੇ ਵਿੱਚ ਵੀ ਕਾਇਮ ਨੇ। ਕਲਮ ਦੇ ਨਾਲ ਉਹਨਾਂ ਨੇ ਔਰੰਗਜ਼ੇਬ ਨੂੰ ਮਾਰ ਦਿੱਤਾ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਕਿੱਡੇ ਵੱਡੇ ਮਹਾਨ ਬਲੀਦਾਤਾ ਹੋਣਗੇ, ਕਿੱਡੇ ਵੱਡੇ ਮਹਾਨ। ਸਾਧ ਸੰਗਤ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ 42 ਸਾਲ ਦੀ ਉਮਰ ਦੇ ਵਿੱਚ 14 ਜੰਗਾਂ ਲੜੀਆਂ ਤੇ ਇੱਕ ਵੀ ਜੰਗ ਜਿਹੜੀ ਆ ਉਹਨਾਂ ਨੇ ਹਾਰੀ ਨਹੀਂ, ਕਿਉਂਕਿ ਉਹ ਜੰਗ ਨਿੱਜੀ ਹਿੱਤ ਲਈ ਨਹੀਂ ਸੀ। ਉਹ ਜੰਗ ਜਿਹੜੀ ਸੀ ਹਮੇਸ਼ਾ ਹੀ ਦੂਜਿਆਂ ਦੇ ਹੱਕਾਂ ਦੇ ਲਈ ਕੀਤੀ ਗਈ, ਉਹ ਜੰਗ ਦੂਜੇ ਦੇ ਵਾਸਤੇ ਲੜੀ ਗਈ, ਆਪਣੇ ਵਾਸਤੇ ਨਹੀਂ। ਇਹ ਗੱਲ ਹਮੇਸ਼ਾ ਉਹਨਾਂ ਦੇ ਜੀਵਨ ਦੇ ਵਿੱਚੋਂ ਮਿਲਦੀ ਹੈ। ਜਿਹੜੇ ਸਦੀਆਂ ਤੋਂ ਲਤਾੜੇ ਜਾ ਰਹੇ ਸੀ ਅਛੂਤਾਂ ਨੂੰ ਅੱਜ ਪਹਿਲੀ ਵਾਰ ਮਨੁੱਖ ਹੋਣ ਦਾ ਅਹਿਸਾਸ ਹੋਇਆ, ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਮਰਦ ਬਣਾਇਆ। ਕਹਿਣ ਤੋਂ ਭਾਵ ਉਹਨਾਂ ਨੂੰ ਅਹਿਸਾਸ ਕਰਾਇਆ ਕਿ ਤੁਸੀਂ ਕਿਸੇ ਤੋਂ ਨੀਵੇਂ ਨਹੀਂ ਹੋ। ਇੱਕੋ ਬਾਟੇ ਵਿੱਚੋਂ ਸਦੀਵੀ ਜੀਵਨ ਦੇਣ ਵਾਲੇ ਅੰਮ੍ਰਿਤ ਨੂੰ ਛਕ ਕੇ ਪਿਆਰਿਓ ਰੰਗਰੇਟੇ ਸੱਚਮੁੱਚ ਗੁਰੂ ਕੇ ਬੇਟੇ ਬਣ ਗਏ। ਆਬੇ ਹਯਾਤ ਨੇ ਚਿੜੀਆਂ ਤੋਂ ਬਾਜ ਤੁੜਾਉਣ ਤੇ ਗਿੱਦੜਾਂ ਤੋਂ ਸ਼ੇਰ ਮਰਵਾਉਣ ਦੀ ਅਨੋਖੀ ਕਰਾਮਾਤ ਨੂੰ ਕਰਕੇ ਵਿਖਾਇਆ। ਜਦੋਂ ਪੰਥ ਦਾ ਵਾਲੀ ਕੌਮ ਨਿਰਮਾਤਾ ਹੋ ਕੇ ਆਪਣੇ ਹੀ ਚੇਲਿਆਂ ਅੱਗੇ ਅੰਮ੍ਰਿਤ ਅਭਿਲਾਖੀ ਹੋਣ ਲਈ ਜੋਦੜੀ ਕਰ ਰਿਹਾ ਸੀ, ਤਾਂ ਲੋਕ ਭਲਾਈ ਅਸ਼ ਅਸ਼ ਕਰ ਉੱਠੀ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਦੀ ਧੁਨੀ ਦੇ ਨਾਲ ਧਰਤੀ ਆਕਾਸ਼ ਵੀ ਗੂੰਜ ਉੱਠੇ। ਹਰ ਸਾਫ਼ ਤੇ ਸਵੱਛ ਇਨਸਾਨ ਨੂੰ, ਹਰ ਸੱਚੇ ਤੇ ਸੱਚੇ ਸੁੱਚੇ ਹਿੰਦੂ ਮੁਸਲਮਾਨ ਨੂੰ ਗੁਰੂ ਗੋਬਿੰਦ ਸਿੰਘ ਜੀ ਵਿੱਚੋਂ ਰੱਬ ਦਿਖਾਈ ਦੇਣ ਲੱਗਿਆ। ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇਕੱਲੇ ਸਿੱਖਾਂ ਦੇ ਗੁਰੂ ਨਹੀਂ, ਉਹ ਗੁਰੂ ਹਰ ਇੱਕ ਦੇ ਨੇ। ਓਨੇ ਹੀ ਜਿੰਨੇ ਧਰਤੀ ਤੇ ਇਨਸਾਨ ਨੇ, ਉਹ ਹਰ ਇੱਕ ਦੇ ਗੁਰੂ ਨੇ, ਇਕੱਲੇ ਇੱਕ ਇੱਕ ਫਿਰਕੇ ਦੇ ਗੁਰੂ ਨਹੀਂ। ਪਿਆਰਿਓ, ਯਾਦ ਰੱਖਿਓ, ਗਨੀ ਖਾਂ ਤੇ ਨਬੀ ਖਾਂ ਵੀ ਗੁਰੂ ਦੇ ਸੇਵਕ ਨੇ। ਤੇ ਸਾਧ ਸੰਗਤ, ਦੂਜੇ ਪਾਸੇ ਜੇ ਗੱਲ ਕਰੀਏ ਤਾਂ ਭਾਈ ਮਾਧੋ ਦਾਸ ਵਰਗੇ ਤੇ ਸਾਧ ਸੰਗਤ ਭਾਈ ਮੋਤੀ ਰਾਮ ਮਹਿਰਾ ਵਰਗੇ ਤੇ ਹੋਰ ਕਿੰਨੇ ਉਹਨਾਂ ਵੱਖਰੇ ਧਰਮ ਦੇ ਲੋਕਾਂ ਦੀ ਗੱਲ ਕੀਤੀ ਜਾਵੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਆਪਣਾ ਗੁਰੂ ਮੰਨਿਆ। ਸੋ ਖੈਰ, ਮੈਂ ਬੇਨਤੀਆਂ ਕਰ ਰਿਹਾ ਸੀ ਕਿ ਜਦੋਂ ਧਰਤੀ ਤੇ ਪਾਪ ਵੱਧ ਜਾਣਗੇ, ਉਦੋਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਖੁਦ ਆਉਣਗੇ। ਉਦੋਂ ਖੁਦ ਪਤਾ ਕਿਉਂ ਆਉਣਗੇ? ਕਿਉਂਕਿ ਇਹਨਾਂ ਜ਼ੁਲਮਾਂ ਨੂੰ ਮਿਟਾਉਣ ਦਾ ਫਿਰ ਕੋਈ ਹੋਰ ਵੱਖਰਾ ਜ਼ਰੀਆ ਨਹੀਂ ਹੋਏਗਾ ਤੇ ਕੇਵਲ ਗੁਰੂ ਨੂੰ ਹੀ ਆਉਣਾ ਪੈਣਾ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਹੀ ਆ ਕੇ ਇਹਨਾਂ ਜ਼ੁਲਮਾਂ ਨੂੰ ਫਿਰ ਠੱਲ ਪਾ ਸਕਦੇ ਨੇ। ਹੋਰ ਕਿਸੇ ਦੇ ਵੱਸ ਦੀ ਇਹ ਗੱਲ ਨਹੀਂ ਹੈਗੀ, ਹੋਰ ਕੋਈ ਨਹੀਂ ਇਹਨੂੰ ਕਰ ਸਕਦਾ। ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੀ ਕਰ ਸਕਦੇ ਨੇ। ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੀ ਅੱਗੇ ਅਗਵਾਈ ਕਰਨਗੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਰੂਪ ਦੁਬਾਰਾ ਇਸ ਸੰਸਾਰ ਤੇ ਆਵੇਗਾ। ਦੁਬਾਰਾ ਇਸ ਸੰਸਾਰ ਤੇ ਜਿਹੜਾ ਹੈ ਉਹਨਾਂ ਨੂੰ ਆਉਣਾ ਪਵੇਗਾ ਤੇ ਦੁਬਾਰਾ ਉਹ ਇਸ ਸੰਸਾਰ ਤੇ ਆਉਣਗੇ। ਸਾਧ ਸੰਗਤ, ਉਹਨਾਂ ਦੁਬਾਰੇ ਇਸ ਸੰਸਾਰ ਤੇ ਆਵਣਾ ਹੈ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਦੁਬਾਰੇ ਇਸ ਸੰਸਾਰ ਤੇ ਆਉਣਗੇ, ਉਹਨਾਂ ਨੇ ਦੁਬਾਰੇ ਇਸ ਸੰਸਾਰ ਤੇ ਆਵਣਾ ਹੈ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਉਹਨਾਂ ਨੇ ਦੁਬਾਰੇ ਜਦੋਂ ਇਸ ਸੰਸਾਰ ਤੇ ਆਉਣਾ ਹੈ ਨਾ, ਤੇ ਜਦੋਂ ਉਹ ਦੁਬਾਰੇ ਇਸ ਸੰਸਾਰ ਤੇ ਆਉਣਗੇ ਤੇ ਸਾਧ ਸੰਗਤ, ਫਿਰ ਇਹ ਜਿਹੜਾ ਸੰਸਾਰ ਹੈ ਇਹ ਵੀ ਦੁਬਾਰਾ ਤੋਂ ਅਸ ਅਸ ਕਰ ਉੱਠੇਗਾ। ਪਿਆਰਿਓ, ਦੁਬਾਰਾ ਤੋਂ ਇਹ ਸੰਸਾਰ ਨੇ ਅਸ ਅਸ ਕਰਕੇ ਉੱਠਣਾ ਹੈ। ਦੁਬਾਰੇ ਲੋਕਾਂ ਨੂੰ ਜਿਹੜਾ ਜ਼ੁਲਮਾਂ ਤੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਨਿਜਾਤ ਦਿਵਾਉਣਗੇ। ਦੁਬਾਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਨਾ ਲੋਕਾਂ ਨੂੰ ਨਿਜਾਤ ਦਿਵਾਉਣੀ ਹੈ, ਕਿਉਂਕਿ ਇਹ ਲੋਕ ਇੰਨੇ ਜ਼ਿਆਦਾ ਖੱਚਤ ਹੋ ਜਾਣਗੇ ਪਾਪਾਂ, ਜਿਹੜੇ ਅਧਰਮੀ ਲੋਕ ਹੋਣਗੇ ਉਹਨਾਂ ਨੂੰ ਫਿਰ ਸਜ਼ਾ ਆਪ ਦੇਣੀ ਹੈ ਸਤਿਗੁਰ ਨੇ, ਉਹਨਾਂ ਲੋਕਾਂ ਨੂੰ ਸਜ਼ਾ ਦੇਣੀ ਹੈ ਸਤਿਗੁਰ ਨੇ। ਤੇ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਹੋਏਗਾ ਉਦੋਂ ਜਦੋਂ ਇਹ ਕਲਯੁਗ ਖਤਮ ਹੋਇਆ ਤੇ ਕਲਕੀ ਅਵਤਾਰ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਆਉਣਗੇ, ਉਹਨਾਂ ਸਾਰੇ ਲੋਕਾਂ ਨੂੰ ਫਿਰ ਆਪ ਖਤਮ ਕਰਨਗੇ ਜਿਹੜੇ ਅਧਰਮੀ ਹੋ ਜਾਣਗੇ। ਅੱਜ ਮੈਂ ਵੇਖ ਰਿਹਾ, ਤੁਸੀਂ ਸਾਰੇ ਸੋਸ਼ਲ ਮੀਡੀਆ ਦੇ ਨਾਲ ਜੁੜੇ ਹੋਏ ਹੋ, ਕਿੰਨੇ ਲੋਕ ਨੇ ਜਿਨ੍ਹਾਂ ਨੇ ਧੀਆਂ ਭੈਣਾਂ ਬੱਚੀਆਂ ਦੇ ਨਾਲ ਗਲਤ ਕੰਮ ਕੀਤੇ। ਅੱਜ ਅਸੀਂ ਰਾਵਣ ਦਾ ਪੁਤਲਾ ਤੇ ਫੂਕ ਰਹੇ ਹਾਂ, ਪਰ ਜਿਹੜਾ ਅੰਦਰ ਰਾਵਣ ਬੈਠਾ ਹੋਇਆ, ਜਿਹੜੇ ਅੰਦਰ ਲੋਕ ਬੈਠੇ ਨੇ ਸਾਡੇ ਸ਼ੈਤਾਨ, ਉਹਨਾਂ ਲੋਕਾਂ ਨੂੰ ਅਸੀਂ ਕਦੇ ਨਹੀਂ ਫੂਕ ਰਹੇ। ਪਿਆਰਿਓ, ਦੁਨੀਆ ਤੇ ਕਿੰਨੇ ਪਾਪ ਵੱਧ ਕੇ, ਧੀਆਂ ਭੈਣਾਂ ਸੇਫ ਨਹੀਂ, ਚੋਰੀਆਂ ਚਕਾਰੀਆਂ ਕਰਨ ਵਾਲੇ ਲੋਕ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ, ਪਰ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਘੂਕ ਨੀਂਦ ਸੁੱਤੀਆਂ ਬੈਠੀਆਂ ਨੇ, ਕੋਈ ਕਿਸੇ ਦੀ ਪਰਵਾਹ ਨਹੀਂ ਹੈ। ਲੋਕ ਬੱਚਿਆਂ ਨੂੰ ਮਾਰੀ ਜਾ ਰਹੇ ਨੇ, ਧੜੇ ਆਮ ਸਾਰਾ ਕੁਝ ਜਿਹੜਾ ਚੱਲ ਰਿਹਾ, ਨਸ਼ਾ ਵਿਕ ਰਿਹਾ, ਪਰ ਸਾਧ ਸੰਗਤ ਕੋਈ ਇਸ ਵਿਸ਼ੇ ਤੇ ਜਿਹੜਾ ਕੁਝ ਵੀ ਕਰਨ ਦੇ ਲਈ ਤਿਆਰ ਨਹੀਂ। ਇੱਥੋਂ ਸਾਫ਼ ਜ਼ਾਹਿਰ ਹੁੰਦਾ ਹੈ ਪਿਆਰਿਓ ਕਿ ਸਾਡਾ ਜਿਹੜਾ ਹੈ ਕਿਸੇ ਨੂੰ ਕੋਈ ਖਿਆਲ ਨਹੀਂ, ਇਹਦੇ ਵਾਸਤੇ ਸਾਨੂੰ ਖੁਦ ਆਪ ਹੀ ਕੁਝ ਕਰਨਾ ਪਏਗਾ। ਪਿਆਰਿਓ, ਜਦੋਂ ਪਾਪ ਵੱਧ ਗਏ ਫਿਰ ਸਤਿਗੁਰ ਸੱਚੇ ਪਾਤਸ਼ਾਹ ਨੂੰ ਆਉਣਾ ਪੈਣਾ ਤੇ ਫਿਰ ਸਤਿਗੁਰੂ ਆਪ ਆ ਕੇ ਇਹ ਸਾਰੇ ਜ਼ੁਲਮਾਂ ਨੂੰ ਠੱਲ ਪਾਉਣਗੇ। ਇਹ ਤੇ ਸਭ ਕੁਝ ਤੈਅ ਹੈ ਪਿਆਰਿਓ ਕਿ ਸਤਿਗੁਰ ਸੱਚੇ ਪਾਤਸ਼ਾਹ ਨੂੰ ਆਉਣਾ ਹੀ ਪਵੇਗਾ। ਜਿਹੜੇ ਹਿਸਾਬ ਨਾਲ ਹਾਲਾਤ ਨੇ, ਆਉਣ ਵਾਲੇ 10-15 ਸਾਲਾਂ ਨੂੰ ਹਾਲਾਤ ਜਮਾਂ ਹੀ ਬੱਤਰ ਹੋ ਜਾਣਗੇ ਪਿਆਰਿਓ, ਫਿਰ ਸਤਿਗੁਰ ਸੱਚੇ ਪਾਤਸ਼ਾਹ ਦਾ ਆਗਮਨ ਵੀ ਜ਼ਰੂਰ ਹੋਵੇਗਾ। ਹਾਲੇ ਕਲਯੁਗ ਹੈ, ਹਜੇ ਕੇਵਲ ਬਚਪਨ ਦੇ ਵਿੱਚ ਹੈ, ਇਹਨੇ ਜਵਾਨੀ ਵਿੱਚ ਵੀ ਜਾਣਾ। ਵੇਖੋ ਕਿੱਡਾ ਨੁਕਸਾਨ ਹੋਏਗਾ ਜਵਾਨੀ ਵਿੱਚ, ਅੱਜ ਹੀ ਮਾਨ ਨਹੀਂ, ਬੁਢਾਪੇ ਵਿੱਚ ਹੋਣਾ, ਫਿਰ ਸਤਯੁਗ ਦਾ ਪ੍ਰਗਟਾਵਾ ਹੋਣਾ ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਆਉਣਗੇ। ਪਿਆਰਿਓ, ਜਦੋਂ ਗੁਰੂ ਨੇ ਆਉਣਾ ਤੇ ਉਦੋਂ ਫਿਰ ਸਭ ਕੁਝ ਸ਼ਾਂਤ ਹੋ ਜਾਏਗਾ, ਦੁਬਾਰਾ ਸਤਯੁਗ ਦੀ ਸਥਾਪਨਾ ਫਿਰ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।